ਹਾਂਜੀ, ਅੱਜ ਆਪਾਂ ਬਡਬਰ ਟੋਲ 'ਤੇ ਹਾਂ। ਇਹ ਮੇਰੇ ਇਕੱਲੇ ਨਾਲ ਨਹੀਂ ਹੋਇਆ, ਪਤਾ ਨਹੀਂ ਕਿੰਨੇ ਕੁ ਹੋਰ ਨਾਲ ਵੀ ਹੋਇਆ ਹੋਊਗਾ, ਪਰ ਥੋੜ੍ਹਾ ਆਪਾਂ ਨੋਟਿਸ ਨਹੀਂ ਕਰਦੇ। ਅੱਜ ਇਹ ਦੂਜੀ ਵਾਰ ਮੇਰੇ ਨਾਲ ਹੋਇਆ ਜੋ ਹੋਇਆ ਗਾ।
ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਆਪਾਂ ਬਡਬਰ ਟੋਲ ਪਲਾਜ਼ੇ 'ਤੇ ਖੜੇ ਸੀਗੇ ਤੇ ਇੱਥੇ ਕੱਲ ਕੀ ਹੋਇਆ ਮੇਰੀ ਗੱਡੀ ਨਾਲ। ਕੱਲ ਗਿਆਰਾਂ ਕੁ ਵਜੇ ਗਈ ਆ ਗੱਡੀ ਇੱਥੋਂ ਸਵੇਰੇ ਤੇ ਰਿਟਰਨ ਹੋ ਗਈ ਅੱਜ ਸਵੇਰੇ, ਅੱਜ ਦੀ ਡੇਟ 'ਚ ਦੂਜੇ ਦਿਨ ਸਵੇਰੇ ਅੱਠ ਵਜੇ। ਮੰਨ ਲਓ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਰਿਟਰਨ ਹੋ ਗਈ। ਪਰ ਇਹਨਾਂ ਨੇ ਜਿਹੜੇ ਇੱਥੇ ਗੱਲ ਹੋਈ ਹੈ, ਦੋਨੇ ਸਾਈਡ ਦੇ ਵਨ ਵੇ ਦੇ ਟੋਲ ਕੱਟਤੇ ਮੇਰੇ, ਜਾਂਦੇ ਵੀ ਇੱਕ ਸੌ ਪੰਜ ਦਾ ਤੇ ਆਉਂਦੇ ਵੀ ਇੱਕ ਸੌ ਪੰਜ ਦਾ। ਹੁਣ ਮੈਂ ਜਾ ਕੇ ਉੱਪਰ ਗੱਲਬਾਤ ਕਰਦਾ ਇਹਨਾਂ ਨਾਲ ਕੀ ਗੱਲਬਾਤ ਆ, ਤੇ ਫਿਰ ਤੁਹਾਨੂੰ ਬਾਕੀ ਸਾਰਾ ਦੱਸਦਾ ਕੀ ਹੋਇਆ। ਤੇ ਬਾਕੀ ਤੁਸੀਂ ਵੀ ਇੱਦਾਂ ਮਾੜਾ ਜਿਹਾ ਆਪਦੀ ਟੋਲ ਪਲਾਜ਼ੇ ਜਿਹੜੀਆਂ ਮੈਸੇਜ ਵਗੈਰਾ ਆਉਂਦੇ ਨੇ ਉਹਨਾਂ ਨੂੰ ਚੈੱਕ ਕਰ ਲਿਆ ਕਰੋ। ਤੁਹਾਡਾ ਟੋਲ ਵਨ ਵੇ ਦਾ ਕੱਟਦਾ ਚੌਵੀ ਘੰਟਿਆਂ 'ਚ ਜਾਂ ਅਪ ਡਾਊਨ ਦਾ ਕੱਟਦਾ। ਇਹ ਮੇਰੇ ਨਾਲ ਇਹ ਟੋਲ ਪਲਾਜ਼ੇ ਦੂਜੀ ਵਾਰ ਹੋ ਚੁੱਕਿਆ, ਤਾਂ ਕਰਕੇ ਮੈਂ ਅੱਜ ਇਹਨਾਂ ਕੋਲ ਚੱਲਿਆਂਗਾ।
ਹਾਂਜੀ, ਆਪਾਂ ਪਹੁੰਚ ਗਏ ਅੰਦਰ ਦਫ਼ਤਰ ਦੇ। ਇੱਥੇ ਕੋਈ ਗੱਲ ਸੁਣਨ ਨੂੰ ਪਹਿਲਾਂ ਰਾਜ਼ੀ ਨਹੀਂ ਸੀਗਾ। ਚਲੋ ਟਾਈਮ ਪਾ ਕੇ ਇਹਨਾਂ ਨੇ ਮੇਰੀ ਗੱਲ ਸੁਣੀ ਪੂਰੀ। ਇਹਨਾਂ ਦਾ ਕਹਿਣਾ ਕਿ ਅਸੀਂ ਇਹ ਪੈਸੇ ਨਹੀਂ ਕੱਟਦੇ, ਇਹ ਪੈਸੇ ਜਿੰਨੇ ਕੱਟੇ ਜਾਂਦੇ ਨੇ ਬੈਂਕ ਕੱਟਦੀ ਆ, ਉਹਦੇ ਵਿੱਚ ਸਾਡਾ ਕੋਈ ਲੈਣ ਦੇਣ ਨਹੀਂ, ਬੈਂਕ ਨੇ ਕੱਟਣੇ ਹੁੰਦੇ ਆ, ਅਸੀਂ ਕੋਈ ਸਾਡਾ ਰੋਲ ਨਹੀਂ ਕਹਿੰਦੇ ਪੈਸੇ ਕੱਟਣ। ਮੈਂ ਆਪਣੇ ਪੈਸੇ ਰਿਟਰਨ ਲੈ ਲਏ। ਤੁਹਾਡੇ ਨਾਲ ਵੀ ਹੁੰਦਾ ਹੋਊਗਾ ਇੱਦਾਂ, ਨੋਟਿਸ ਆਪਦਾ ਧਿਆਨ ਰੱਖਿਆ ਕਰੋ ਆਪਣੀ ਗੱਡੀਆਂ ਦਾ। ਠੀਕ ਹੈ ਜੀ, ਓਕੇ।